ਦਿਨ ਉਹ ਚਿੱਟਾ ਲੈ ਕੇ ਆਂਦੀ ਸੀਗੀ, ਉਹਦੇ ਕੋਲ ਥਾਰ ਗੱਡੀ ਦੇ ਸਪੀਕਰ ਲੱਗੇ ਸੀ, ਉਹ ਚਿੱਟਾ ਲੈ ਕੇ ਆਂਦੀ ਸੀ, ਨਾਕਿਆਂ ਤੋਂ ਟੱਪਦੀ ਸੀ ਕਿਉਂਕਿ ਉਹ ਪੁਲਿਸ ਵਾਲੀ ਸੀਗੀ। ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ, ਸਰਸੇ ਵੇਚਦਾ ਸੀ, ਉੱਚਾ ਮੰਡੀ ਵੇਚਦਾ ਸੀ। ਇੱਕ ਇੱਕ ਗੱਲ ਦੀ ਸਬੂਤ ਹੈ ਮੇਰੇ ਕੋਲ, ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ। ਕਿਉਂ ਨਹੀਂ ਸੁਣੀ ਗੀ? ਵੱਡੇ ਅਧਿਕਾਰੀਆਂ ਨਾਲ ਲਿੰਕ ਸੀਗਾ, ਉਹਦੇ ਪਰਦੇ ਮੈਂ ਫਾਸ਼ ਕਰ ਰਹੀ ਹਾਂ, ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਹਦੇ ਵਾਸਤੇ? ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ, ਕਹਿੰਦਾ ਇਹਨੂੰ ਅਰੈਸਟ ਕਰ ਲਿਆ, ਉਹਨੂੰ ਅਰੈਸਟ ਕਰ ਲਿਆ। ਕਿੱਥੇ ਉਹਨੂੰ ਅਰੈਸਟ ਕੀਤਾਗਾ? ਆਹ ਬੰਦਾ ਕੀ ਲੈਣ ਆਇਆ? ਮੈਨੂੰ ਅੱਜ ਪਬਲਿਕ ਦੇ ਸਾਹਮਣੇ ਥੱਪੜ ਥੱਪੜੀ ਕਰੀ ਜਾਂਦਾ, ਕੱਲ ਨੂੰ ਮੇਰੇ ਨਾਲ ਕੁਝ ਵੀ ਕਰ ਸਕਦਾ। ਜ਼ਿੰਮੇਵਾਰੀ ਚੱਕੂਗੀ ਸਰਕਾਰ? ਚੱਕਦੀ ਆ ਜ਼ਿੰਮੇਵਾਰੀ ਸਰਕਾਰ? ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਆ, ਆਈਪੀਐਸ ਰੈਂਕ ਦੇ ਬੰਦਿਆਂ ਦੀ ਸਪੋਰਟ ਕਰਦੇ ਨੇ, ਮੈਂ ਉਹਨਾਂ ਤੇ ਕਰ ਲੈਂਦੀ ਆ। ਮੇਰੇ ਬੱਚਿਆਂ ਨੂੰ ਸੁਰੱਖਿਆ ਤਾਂ ਮੇਰੀ ਸੁਰੱਖਿਆ ਤੇ ਕੌਣ ਜ਼ਿੰਮੇਵਾਰ ਹੈ? ਮੈਨੂੰ ਕੁਝ ਵੀ ਹੋ ਗਿਆ, ਮੈਂ ਮੇਰੇ ਬੱਚਿਆਂ ਸਮੇਤ, ਦੋਵੇਂ ਕੁੜੀਆਂ ਸਮੇਤ ਬੱਸ ਸਟੈਂਡ ਦੇ ਕੋਲ ਭੁੱਖ ਹੜਤਾਲ ਤੇ ਬਹੂੰਗੀ। ਕੁਛ ਮਰਜ਼ੀ ਹੋ ਜੇ, ਚਾਹੇ ਮੈਨੂੰ ਅੰਦਰ ਕਰ ਦੋ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦੋ, ਮੈਂ ਇਸ ਜਨਾਨੀ ਦੇ ਪਰਦੇ ਫਾਸ਼ ਕਰੂੰਗੀ। ਜਿਹੜੇ ਜਿਹੜੇ ਅਧਿਕਾਰੀਆਂ ਨੇ ਇਹਦੀ ਸਪੋਰਟ ਕੀਤੀ, ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ। ਪਰ ਮਰੀ ਰੰਡੀਏ ਆ, ਰੰਡੀਏ ਕੀੜੇ ਪੈਣ ਤੈਨੂੰ ਗੰਦੀਏ, ਕਿੱਥੇ ਤੂੰ ਬਦਮਾਸ਼ੇ, ਘਰ ਖਰਾਬ ਕਰਤਾ। ਆ ਰੰਡੀਏ ਨਸ਼ਾ ਤਸਕਰੇ, ਫੜੀ ਗਿਆ ਸੀ ਨੂੰ, ਫੜੀ ਦੇ ਜੁੰਡੇ, ਫੜੀ ਦੇ ਗੰਦੀ ਦੇ, ਇਹਨੇ ਘਰ ਖਰਾਬ ਕਰ, ਇਹਨੇ ਫੜ ਦੇ ਜੁੰਡੇ, ਮਾਰੇ ਨੂੰ ਕੁੱਤੀ ਨੂੰ, ਬਦਮਾਸ਼ ਨੂੰ। ਆਂਦੇ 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 ਕੁੱਤੀਏ, ਬਾਹਰ ਆ ਤੂੰ ਗੰਦੀਏ ਰੰਡੀਏ, ਰੰਡੀ ਨੇ ਘਰ ਖਰਾਬ ਕਰਤਾ, ਮੇਰੀਆਂ ਫੁੱਲਾਂ ਵਰਗੀਆਂ ਧੀਆਂ ਧੀਆਂ ਰੋਲਤੀਆਂ। ਗੰਦੀ ਗੰਦੀ ਨੇ ਗੰਦੀ ਨੇ ਮੇਰੇ ਫੁੱਲਾਂ ਵਰਗੀਆਂ ਕੁੜੀਆਂ ਨੂੰ ਰੋਲਤਾ ਦਰ ਦਰ ਤੇ, ਗੰਦੀਆਂ ਨੂੰ। ਗੰਦੀ ਆ ਗੰਦੀਏ, ਆ ਗੰਦੀਏ, ਕਿੱਥੇ ਗੰਦੀ, ਕਿੱਥੇ ਰੰਡੀ? ਬਦਮਾਸ਼ ਨੇ ਮੇਰੇ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਤੀ। ਨਸ਼ਾ ਤਸਕਰ ਆ, ਨਸ਼ਾ ਤਸਕਰ, ਕਿੰਨੇ ਜਣੇ ਦੇ ਘਰ ਖਾਏਂਗੇ, ਕਿੰਨੇ ਜਣਿਆਂ ਦੇ ਪੁੱਤਾਂ ਨੂੰ ਫਸਾਏਂਗੇ, ਜੇਲ੍ਹ ਦੇ ਵਿੱਚ ਲੈ ਕੇ ਜਾਏਂਗੀ, ਕਿੰਨੇ ਜਣਿਆਂ ਦੇ ਛੱਤਰਾਂ ਲਵਾਏਂਗੀ? ਰੰਡੀ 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 ਗੰਦੀ ਕਿਤੇ ਥਾਂ ਦੀ। ਕਿੱਥੇ ਥੱਪੜ ਮਾਰਾ ਮੇਰਾ ਇੱਥੇ, ਇਹਨੇ ਬਲਵਿੰਦਰ ਲੈਣ ਕੀ ਆਇਆ? ਫੜੀ ਤੇ ਕੁੱਤਰੀ, ਫੜੀ ਤੇ ਕੁੱਤਰੀ, ਇੱਥੇ ਇੱਥੇ ਥੱਪੜ ਮਾਰਿਆ ਮੇਰੀ ਗੱਲ ਤੇ ਇਹਨੇ। ਆਇਆ ਪੁੱਤ, ਕੀ ਮਾਰਿਆ, ਕੀ ਮਾਰਿਆ, ਕੀ ਮਾਰਿਆ?
ਉਹ ਨਹੀਂ ਨਹੀਂ ਮਾਰਿਆ ਨਹੀਂ ਬਾਈ, ਕਿਉਂ ਮਾਰਿਆ ਤਾਂ ਬਿਠਾਉਂਦੇ ਆ।
ਕਾਹਦੇ ਵਾਸਤੇ ਫੜੀ ਜਾਂਦੇ ਹੋ? ਕਾਹਦੇ ਵਾਸਤੇ ਕਿਉਂ ਬਚਾਉਂਦੇ ਹੋ ਤੁਸੀਂ ਉਹਨੂੰ? ਕਾਹਦੇ ਵਾਸਤੇ ਬਚਾਉਂਦੇ ਹੋ? ਹੈਂ, ਕਾਹਦੇ ਵਾਸਤੇ ਬਚਾਉਂਦੇ ਹੋ?
ਕੁੜੀਆਂ ਰੋਲਦੀਆਂ ਗੰਦੀ ਨੇ ਮੇਰੀਆਂ। ਆਈ ਤੇ ਬਲਵਿੰਦਰ ਸਿੰਘ ਕਿਉਂ ਨਹੀਂ ਫੜਦੇ ਇਹਨੂੰ? ਨਸ਼ਾ ਤਸਕਰ ਨੂੰ ਕਿਉਂ ਨਹੀਂ ਫੜਦੇ? ਨਿੱਕੀ ਜਿਹੀ ਕੁੜੀ ਸੀ ਮੇਰੀ, ਰਿੱਧੀ ਸੀਗੀ ਮੈਂ, ਰਿੱਧੀ ਨੂੰ ਗੋਦੀ ਚ ਚੁੱਕਦੀ ਸੀ ਮੈਂ। ਉਹਨੂੰ ਨਾ ਦੋ ਹਜ਼ਾਰ ਬਾਈ ਦਾ ਛੱਡ ਕੇ ਜਨਾਨੀ ਪਿੱਛੇ ਤੁਰਿਆ ਫਿਰਦਾ। ਇਹ ਨਸ਼ਾ ਤਸਕਰ ਜਿਹੜੀ ਫੜੀ ਆ ਪਰਸੋਂ। ਗੰਦੀ ਗੰਦੀ ਮੇਰੇ ਫੁੱਲਾਂ ਵਰਗੇ ਕੁੜੀਆਂ ਅੰਦਰ ਆਇਆ ਨਾਲੀਆਂ ਹੁੰਦੀਆਂ ਰੋਡ ਦਾ ਆ। ਗੰਦੀਏ ਗੰਦੀਏ, ਕਿੰਨਾ ਦੇ ਕਿੰਨੇ ਲੱਖਾਂ ਵੀਹ ਲੋਕਾਂ ਦੇ ਛੱਤਰ ਦੇ ਪਰਚੇ ਪਾਏ ਨੇ ਗੰਦੀ ਨੇ। ਇਹਦਾ ਗੰਦੀ ਦਾ ਬੇੜਾ ਗਰਕ ਹੋ ਜਾਏ ਗੰਦੀ ਦਾ। ਰੰਡੀਏ, ਮਿਲੀ ਨਾ ਕੀਤੇ ਦੀ ਸਜ਼ਾ? ਰੰਡੀਏ, ਮਿਲੀ ਨਾ ਤੈਨੂੰ? ਪੰਜ ਸਾਲਾਂ ਬਾਅਦ ਦਿੱਤਾ ਮੇਰੇ ਪਰਮਾਤਮਾ ਨੇ ਮੈਨੂੰ ਇਨਸਾਫ, ਗੁਰੂ ਰਾਮਦਾਸ ਨੇ। ਤੇਰੀ ਸ਼ੁਰੂਆਤ ਆ ਗੰਦੀਆਂ, ਤੂੰ ਮਰੇਗੀ ਕੁੱਤੇ ਦੀ ਮੌਤ। ਗੰਦੇ ਕਹਿੰਦੀ ਕਰਤਾ ਬਰਮਾਰ, ਕਰਤਾ ਬਿਮਾਰ ਇਹਨਾਂ ਨੇ ਮੈਨੂੰ, ਕਰਤਾ ਇਹਨਾਂ ਨੇ ਬਰਮਾਰ। ਹਰਾਮਜ਼ਾਦੇ, ਹਰਾਮਜ਼ਾਦੀ ਹੈ ਕਿਸੇ ਥਾਂ ਦੀ। ਚੱਕ ਲੈ, ਕਿਸੇ ਨਾਲ ਤਾਂ ਵਸ ਜਾਂਦੀ, ਕਿਸੇ ਆਈਪੀਐਸ ਨਾਲ ਹੀ ਵਸ ਜਾਂਦੀ। ਰਾਤਾਂ ਕਾਲੀਆਂ ਕੀਤੀਆਂ ਨੇ, ਕਿਸੇ ਨਾਲ ਤਾਂ ਵਸ ਜਾਂਦੀ। ਗੰਦੀਏ ਗੰਦੀਏ, ਸਰਕਾਰੀ ਮੁਲਾਜ਼ਮ ਬੰਦੇ ਨੂੰ ਛੱਡ ਕੇ ਮੇਰਾ ਡਰਾਈਵਰ ਬੰਦਾ ਲੱਭਿਆ ਸੀਗਾ ਹੈ, ਇੱਕ ਐਂਬੂਲੈਂਸ ਡਰਾਈਵਰ ਲੱਭਿਆ ਸੀ ਤੈਨੂੰ ਗੰਦੇ ਨੂੰ। ਆ ਗੰਦਗੇ ਹੈ ਕਿਤੇ ਗੰਦੀ ਬਦਮਾਸ਼, ਬਦਮਾਸ਼ ਕਿਤਾ ਦੀ, ਕੁੱਤੇ ਕਿਸੇ ਥਾਂ ਦੀ। ਪਰਸੋਂ ਦੀ ਫੜੀ ਹੋਈ ਹੈ, ਪਰਸੋਂ ਦੀ ਫੜੀ ਹੋਈ, ਬਿਸਲੇਰੀ ਦਾ ਪਾਣੀ ਪਿਆਂਦੇ ਨੇ। ਪਰਸੋਂ ਦੀ ਫੜੀ ਹੋਈ ਹੈ ਕਾਰ ਗੱਡੀ ਸਮੇਤ, ਬਿਸਲੇਰੀ ਦਾ ਪਾਣੀ ਪਿਆਂਦੇ ਨੇ। ਇਹ ਮਹਾਰਾਜੇ ਦੀ ਧੀ ਹੈ? ਹੈ ਆਮ ਪਬਲਿਕ ਨੂੰ ਫੜ ਕੇ ਤੁਸੀਂ ਪਾਣੀ ਤੱਕ ਨਹੀਂ ਮਿਲਦਾ, ਇਹਨੂੰ ਬਿਸਲੇਰੀ ਦੇ ਪਾਣੀ ਮਿਲਦੇ ਨੇ। ਕੌਣ ਹੈ? ਕੌਣ ਹੈ ਇਹ? ਹੈ ਕੌਣ? लड़की के साथ रह रहा है ये मुलाजिम के साथ दो हज़ार बाईस से छोड़ के हमारे को घर से निकाल रखा है। इस लड़की मैं कब से बोल रही थी, दो हज़ार बाईस से बोल रही थी, ये नशा बेचती है, नशा बेचती है, पकड़ो इसको, पकड़ो। किसी ने नहीं सुनी। भगवंत मान के पास सुबह चार बजे बस पे बैठती थी, शाम को दस बजे घर पहुंचती थी दोनों बच्चों को लेके। अभी तक सुनवाई नहीं हुई। परसों कैसे पकड़ी गई? तब क्यों नहीं पकड़ा? इतनी दरखास्त लगा लगा के नीचे आई हूं मैं। सारी दरखास्तें जब्त, सारी दरखास्तें जब्त। किसकी शह पे, किसकी शह पे हो रहा है? बलविंदर सिंह अभी तक बाहर है, क्यों नहीं अरेस्ट किया? किस लिए नहीं किया है? ਪੁੜੀਆਂ ਬਣਾ ਕੇ ਉਹ ਵੇਚਦਾ, ਪੁੜੀਆਂ ਬਣਾ ਕੇ ਉਹ ਵੇਚਦਾ। ਇਹ ਗੱਡੀ 'ਚ ਸਟਿੱਕਰ ਲਾ ਕੇ, ਪੰਜਾਬ ਪੁਲਿਸ ਦੇ ਸਟਿੱਕਰ ਲਾ ਕੇ ਨਾਕਿਆਂ ਦੇ ਉੱਤੋਂ ਟੱਪ ਕੇ ਜਾਂਦੀ ਸੀਗੀ ਬਚ ਕੇ, ਮੈਂ ਪੰਜਾਬ ਪੁਲਿਸ ਵਾਲੀ ਆ। ਆਹ ਕੰਮ ਕਰਦੀ ਪੰਜਾਬ ਪੁਲਿਸ ਦੀ ਆੜ ਵਿੱਚ ਤੂੰ ਲੋਕਾਂ ਦੇ ਘਰ ਪੱਟਦੀ ਫਿਰਦੀ ਹੈ। ਗੰਦੀਏ, ਤੂੰ ਬਾਹਰ ਆ।
ਕਰਕੇ ਰੱਖ ਯਾਰ, ਔਨ ਕਰਕੇ।
ਉਹ ਵਿਚਾਰੇ।
ਪੇਸ਼ ਕੀਤਾ ਗਿਆ, ਤਾਂ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਲੈ ਕੇ ਜਾਇਆ ਜਾ ਰਿਹਾ।
ਬਬਲੂ। ਹਾਂ ਸਰ, ਕੀ ਕਹਿੰਦੇ, ਰਿਮਾਂਡ ਕਿੰਨੇ ਦਿਨ ਮਿਲਿਆ?
ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਹਦਾ ਸਾਨੂੰ ਦੋ ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ।
ਕਿੰਨੇ ਦਿਨ ਦਾ ਮੰਗਿਆ ਸੀ ਤੁਸੀਂ?
ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ, ਜਿਹੜਾ ਜੱਜ ਸਾਹਿਬ ਨੇ ਦੋ ਦਿਨ ਦਾ ਸਾਨੂੰ।
ਪਹਿਲੇ ਵੀ ਇੱਕ ਦਿਨ ਦਾ ਮਿਲਿਆ ਕਿ ਕੁਝ ਮਿਲਿਆ ਹੁਣ ਤੱਕ ਕੋਈ ਮਿਲਿਆ ਕੁਝ?
ਉਹਦੇ ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾ ਹੈਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ। ਹਾਂਜੀ, ਇਸ ਮੁਕੱਦਮੇ ਵਿੱਚ ਅਸੀਂ ਨੋਮੀਨੇਟ।
ਸਰ, ਗ੍ਰਿਫਤਾਰੀ ਹੋ ਪਾਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ।
ਸਰ, ਉਹ ਕੋਰਟ 'ਚ ਆ ਕੇ ਸਟੇਟਮੈਂਟ ਦੇ ਕੇ ਹਾਂਜੀ।
ਚੈੱਕ ਕਰ ਰਹੇ ਹਾਂ। ਚੈੱਕ ਕਰ ਰਹੇ ਹਾਂ।
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਇੱਥੇ ਥਾਪੜਾ ਥਾਪੜੀ ਹੋਏ ਨੇ ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਕਰ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਮੈਂ ਡੈਫੇਮੇਸ਼ਨ ਦਾ ਕੇਸ
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ।
ਸਰ, ਕੁਝ ਬਰਾਮਦ ਵੀ ਹੋਏਗਾ?
ਕੋਈ ਜਾਣਕਾਰੀ ਹੋਈ ਹੈ ਕਿੱਥੇ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਸੀ ਇਸ ਦਾ।
ਸਰ,
ਉਹਨਾਂ ਦੇ ਘਰੇ ਕੀਤੀ ਗਈ, ਕੁਝ ਮਿਲਿਆ?
ਕੋਈ ਚੌਵੀ
ਜੀ, ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਪਰ ਜਿਹੜੀਆਂ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ ਵੈਰੀਫਾਈ।
ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ। ਕਰ ਰਹੇ ਹਾਂ।
ਸਰ, ਇੱਕ ਦਿਨ ਦੇ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
ਦੋ ਦਿਨ ਦਾ। ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ।
ਹਾਂਜੀ।
ਨੈਕਸਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਚੱਲ ਰਹੀ ਹੈ ਅੱਗੇ ਜੋ।
ਰੋ- ਰੋਲ ਕੀ ਹੈ ਸਰ ਉਸਦਾ, ਰੋਲ ਕੀ ਹੈ?
ਇੱਕ ਮਿੰਟ, ਰੋ- ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜੀ ਉਹਦੇ?
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ
ਨਹੀਂ ਸਰ, ਨਾਮਜ਼ਦ ਕੀਤਾ ਕੋਈ ਕਾਰਨ ਤਾਂ ਹੋਊਗਾ ਜੀ।
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈਗੀ।
ਹਾਂਜੀ।
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ, ਕੋਈ ਪਤਾ ਲੱਗਿਆ
ਠੀਕ ਹੈ ਸਰ।
ਉਹ ਚੈੱਕ ਕਰ ਰਹੇ ਹਾਂ, ਉਹ ਪੁੱਛਗਿੱਛ ਕਰ ਰਹੇ ਹਾਂ।
ਹੋਵੇ?
ਠੀਕ ਹੈ, thank
ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਰਾ ਕੁਝ ਕਰ ਰਹੇ ਹਾਂ।
Thank
ਕੋਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਲੈ ਕੇ?
ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛਗਿੱਛ ਦੌਰਾਨ ਨਹੀਂ ਸਾਹਮਣੇ ਆਇਆ।
ਕੋਈ ਮੋਬਾਈਲਾਂ, ਜਿਹੜੇ ਮੋਬਾਈਲ ਲਏ ਸੀਗੇ ਉਹਨਾਂ ਦੇ ਵਿੱਚੋਂ
thank you.
ਚੈੱਕ ਕਰਵਾ ਰਹੇ ਹਾਂ, mobile mobile Check ਕਰਵਾ ਰਹੇ ਹਾਂ।
Thank you. Thank you, thank you.